ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਮੈਂ ਤੁਹਾਨੂੰ ਅੱਜ ਬਹੁਤ ਹੀ ਵਧੀਆ ਫਨਕਾਰ ਸੋਨੂੰ ਸੀਤੋ ਵਾਲੇ ਦੀ ਮਤਲਬ ਗਰਲਫ੍ਰੈਂਡ ਦੇ ਨਾਲ ਗੱਲਬਾਤ ਕਰਾ ਰਹੇ ਹਾਂ, ਜੋ ਕਿ ਬਹੁਤ ਵੱਡੀ ਗੱਲ ਹੈ, ਜੋ ਕਿ ਪੰਜਾਬ ਦੇ ਮੰਨੇ ਪਰਮੰਨੇ ਸਟਾਰ ਨੇ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਠਾਕ।
ਅੱਛਾ ਜੀ, ਹੁਣ ਸੋਨੂੰ ਕਿੱਥੇ ਰਹਿੰਦਾ ਜੀ ਅੱਜ ਕੱਲ?
ਸੋਨੂੰ ਤਾਂ ਅੱਜ ਕੱਲ ਜੀ ਸਟਾਰ ਬਣ ਗਿਆ, ਵੱਡੇ ਸਟਾਰਾਂ 'ਚ ਫਿਰਨ ਲੱਗ ਗਿਆ ਜੀ, ਮੇਰਾ ਸਾਥ ਛੱਡ ਗਿਆ।
ਮੈਡਮ ਜੀ ਕਹਿ ਰਹੇ ਨੇ ਸੋਨੂੰ ਜੀ ਮੈਡਮ ਜੀ ਦਾ ਸਾਥ ਛੱਡ ਚੁੱਕੇ ਨੇ, ਜੋ ਕਿ ਬਹੁਤ ਹੀ ਵੱਡੀ ਗੱਲ ਹੈ। ਮੈਡਮ ਜੀ, ਜਦੋਂ ਉਹ ਪਹਿਲੀ ਵਾਰੀ ਗਾਉਂਦੇ ਹੁੰਦੇ ਸੀ, ਉਦੋਂ ਤੁਸੀਂ ਕਿਵੇਂ ਸਾਥ ਦਿੰਦੇ ਸੀ ਉਹਨਾਂ ਦਾ?
ਉਦੋਂ ਤਾਂ ਉਹ ਬਹੁਤ ਵਧੀਆ ਸੀ, ਜਦੋਂ ਉਹਦੇ ਫੋਲੋਵਰ ਵੱਧ ਗਏ, ਉਦੋਂ ਉਹ ਮੈਨੂੰ ਘੱਟ ਪਿਆਰ ਕਰਨ ਲੱਗ ਗਿਆ ਜੀ।
ਅੱਛਾ ਜੀ।
ਹਾਂਜੀ, ਫਿਰ ਉਹ ਸਟਾਰ ਬਣ ਗਿਆ ਜੀ, ਫਿਰ ਮੇਰਾ ਪੈਂਡਾ ਹੀ ਛੱਡ ਗਿਆ, ਹੁਣ ਤਾਂ ਮੇਰੀ ਕਾਲ ਵੀ ਨਹੀਂ ਚੱਕਦਾ ਜੀ।
ਮੈਡਮ ਜੀ ਕਹਿ ਰਹੇ ਨੇ ਕਿ ਹੁਣ ਸਾਡੀ ਉਹ ਕਾਲ ਵੀ ਨਹੀਂ ਚੱਕਦਾ, ਇਹ ਬਹੁਤ ਵੱਡੀ ਗੱਲ ਹੈ। ਅਸੀਂ ਸੋਨੂੰ ਨੂੰ ਕਹਿੰਦੇ ਹਾਂ, ਸੋਨੂੰ ਜੀ ਤੁਸੀਂ ਕਾਲ ਚੱਕਣੀ ਚਾਹੀਦੀ ਹੈ। ਨਹੀਂ, ਜਦੋਂ ਉਹ ਗਾਣ ਲੱਗਿਆ ਉਦੋਂ ਤੁਸੀਂ ਪੂਰਾ ਸਾਥ ਦਿੱਤਾ ਜੀ?
ਹਾਂਜੀ ਹਾਂ, ਮੈਂ ਉਹਦੇ ਨਾਲ ਸਾਥ ਦਿੱਤਾ ਜੀ ਗਾਉਣ 'ਚ ਵੀ।
ਅੱਛਾ।
ਹਾਂ, ਮੈਨੂੰ ਕਹਿੰਦਾ ਤੂੰ ਮੇਰੇ ਨਾਲ ਨਾ ਗਾ, ਤੇ ਮੇਰੇ ਤਾਂ ਕਹਿੰਦਾ ਫੋਲੋਵਰ ਵਾਧੂ ਹੋ ਗਏ, ਹੁਣ ਤੇਰੀ ਲੋੜ ਨਹੀਂ।
ਅੱਛਾ, ਜਦੋਂ ਉਹ ਪਹਿਲਾਂ ਗਾਉਂਦਾ ਹੁੰਦਾ ਸੀ ਉਦੋਂ?
ਉਦੋਂ ਮੇਰੇ ਨਾਲ ਹੀ ਸੀ ਜੀ, ਵਧੀਆ ਗਾਉਂਦਾ ਸੀਗਾ, ਮੈਂ ਵੀ ਉਹਦੇ ਨਾਲ ਹੀ ਗਾਉਂਦੀ ਸੀ ਜੀ।
ਨਹੀਂ, ਮੈਂ ਸੁਣਿਆ ਵੀ ਉਹ ਜਿਹੜਾ ਫੋਨ ਦਵਾਤਾ ਸੀ, ਉਹ ਤੁਸੀਂ ਦਵਾਇਆ ਸੀ ਉਹਨੂੰ?
ਹਾਂਜੀ ਹਾਂ, ਫੋਨ ਉਹਨੂੰ ਮੈਂ ਹੀ ਦਵਾਇਆ ਸੀ ਜੀ। ਫੋਨ ਲੈ ਕੇ ਸਟਾਰ ਬਣਿਆ ਜੀ ਮੇਰੇ ਫੋਨ ਤੋਂ ਹੀ।
ਮੈਡਮ ਜੀ ਕਹਿ ਰਹੇ ਨੇ ਕਿ ਉਹ ਫੋਨ ਮੈਂ ਦਵਾਇਆ ਸੀ। ਤੁਸੀਂ ਪੰਜਾਬੀਓ ਜਾਣ ਸਕਦੇ ਹੋ, ਪੂਰੇ ਵਰਲਡ ਨੂੰ ਬੇਨਤੀ ਹੈ, ਇਹ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ। ਮੈਡਮ ਜੀ ਦੇ ਫੋਨ ਤੋਂ ਹੀ ਸੋਨੂੰ ਸਟਾਰ ਬਣਿਆ, ਇਹ ਕੋਈ ਬਹੁਤ ਵੱਡੀ ਗੱਲ ਹੈ, ਨਿੰਦਾ ਯੋਗ ਗੱਲ ਹੈ ਜੋ ਕਿ ਆਪਾਂ ਕਹਿੰਦੇ ਆ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਸੋਨੂੰ ਕਿੱਥੇ ਰਹਿੰਦਾ ਜੀ ਹੁਣ?
ਸੋਨੂੰ ਤਾਂ ਜੀ ਬਾਹਰਲੇ ਦੇਸ਼ ਵਗ ਗਿਆ ਜੀ, ਉਹ ਤਾਂ ਸਟਾਰ ਬਣ ਗਿਆ, ਹੁਣ ਮੇਰਾ ਸਾਥ ਛੱਡ ਗਿਆ ਜੀ, ਮੇਮਾਂ 'ਚ ਰਹਿਣ ਲੱਗ ਗਿਆ ਉਹ ਤਾਂ।
ਸੋਨੂੰ ਜੀ ਮੇਮਾਂ ਦੇ ਨਾਲ ਰਹਿਣ ਲੱਗ ਗਏ ਨੇ ਪੰਜਾਬੀਓ, ਜੋ ਕਿ ਮੈਡਮ ਜੀ ਕਹਿ ਰਹੇ ਨੇ, ਅਸੀਂ ਕੋਈ ਮਤਲਬ ਟਿੱਪਣੀ ਨਹੀਂ ਕਰਨਾ ਚਾਹੁੰਦੇ, ਮੈਡਮ ਜੀ ਨੇ ਆਪ ਹੀ ਕਿਹਾ ਹੈ। ਅੱਛਾ ਜੀ।
ਹਾਂਜੀ, ਉਹ ਤਾਂ ਹੁਣ ਸਟਾਰ ਬਣ ਗਿਆ ਜੀ, ਮੇਮਾਂ 'ਚ ਰਹਿਣ ਲੱਗ ਗਿਆ ਜੀ, ਮੈਨੂੰ ਹੁਣ ਉਹ ਕਿੱਥੇ ਪੁੱਛਦਾਗਾ।
ਨਹੀਂ, ਮਤਲਬ ਤੇ ਨਸ਼ਾ ਪੱਤਾ ਕੋਈ ਸੋਨੂੰ ਜੀ ਕਰਦੇ ਸੀ ਕਿ ਨਹੀਂ ਕਰਦੇ ਸੀ?
ਨਸ਼ਾ ਪੱਤਾ ਕਰਦੇ ਤੀ ਜੀ, ਬੀੜੀ ਪੱਤਾ ਲਾਉਂਦੇ, ਉਹ ਬਣਦਾ ਸੀ ਗੁੰਡਾਗਰਦੀ।
ਅੱਛਾ, ਮਤਲਬ ਡੌਨ ਬਣਦੇ ਸੀ।
ਹਾਂਜੀ ਹਾਂ, ਡੌਨ ਬਣਦਾ ਤੇ ਉਹ ਮਾਣਾ ਐ ਪੂਰਾ ਐ ਕਹਾਉਂਦਾ ਸੀ ਮੇਰੇ ਵਰਗਾ ਕੋਈ ਦਮ ਤਾਂ ਉਹ 'ਚ ਹੈ ਨਹੀਂ ਸੀ ਜੀ ਇੰਨਾ।
ਅੱਛਾ।
ਪਰ ਬਣਦਾ ਸੀ ਉਹ ਪੂਰਾ ਗੁੰਡਾ।
ਨਹੀਂ, ਪਿੰਡ 'ਚ ਮਤਲਬ ਕੁੱਟੇ ਜੀ ਕਿਸੇ ਤੋਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਕੁੱਟਿਆ ਸੀ। ਹਾਂਜੀ ਹਾਂ।
ਮੈਡਮ ਜੀ ਦੀ ਹਾਸੀ ਨਿਕਲ ਚੁੱਕੇ। ਮੈਡਮ ਜੀ ਕਹਿੰਦੇ ਵੀ ਰੋਜ਼ ਹੀ ਕੁੱਟ ਕੇ ਆਉਂਦੇ ਸੀ, ਡੇਲੀ ਛਿੱਤਰ ਪੈਂਦੇ ਸੀ ਜੀ ਪੰਜਾਬੀਓ, ਡੇਲੀ ਛਿੱਤਰ। ਮੈਂ ਕਹਿੰਦਾ ਵੀ ਉਹ ਐਸਾ ਕੋਈ ਦਿਨ ਨਹੀਂ ਜਿਹੜੇ ਦਿਨ ਉਹਦੇ ਛਿੱਤਰ ਨਾ ਪਏ ਹੋਣ।
ਹਾਂਜੀ ਹਾਂ।
ਅੱਛਾ, ਤੇ ਹੋਰ ਜਿਹੜੇ ਉਹ ਕਹਿੰਦੇ ਸੀ ਗਵਾਂਢੀ ਦੇ ਪੈਸੇ ਪੂਸੇ ਚੱਕ ਲਏ, ਉਹਦਾ ਕੀ ਮੈਟਰ ਸੀ ਜੀ?
ਉਹ ਪੈਸੇ ਵੀ ਚੱਕ, ਚੋਰੀ ਕਰਨ ਦੀ ਉਹਨੂੰ ਆਦਤ ਹੈਗੀ ਤੀ ਜੀ।
ਅੱਛਾ, ਚੋਰੀ ਕਰਨ ਦੀ ਆਦਤ ਸੀ।
ਹਾਂ, ਚੋਰੀ ਕਰਨ ਦੀ ਵੀ ਆਦਤ ਸੀ, ਜਿਹਦਾ ਫੋਨ ਚੱਕ ਲੈਂਦਾ, ਮੁੜ ਕੇ ਲੁਕੋ ਕੇ ਵੀਡੀਓ ਬਣਾ ਕੇ ਅਗਲੇ ਨੂੰ ਫੋਨ ਫੜਾ ਦਿੰਦਾ, ਫਿਰ ਮੰਨ ਜਾਂਦਾ ਨਾ, ਜਦੋਂ ਅਗਲਾ ਕੁੱਟ ਲੈਂਦਾ ਫਿਰ ਮੰਨ ਜਾਂਦਾ ਜੀ।
ਠੀਕ ਹੈ, ਠੀਕ ਹੈ।
ਸਾਰੇ ਕੰਮ ਕਰਦਾ ਸੀ।
ਤੇ ਜਦੋਂ ਉਹ ਸਟਾਰ ਬਣਨ ਦੇ ਮਤਲਬ ਬਹੁਤ ਹੀ ਕਰੀਬ ਸੀ, ਉਦੋਂ ਉਹਨੂੰ ਕੁੜੀਆਂ ਦੇ ਫੋਨ ਆਉਣ ਲੱਗੇ ਸੀ ਜੀ?
ਹਾਂਜੀ ਹਾਂ, ਵਾਧੂ ਆਉਣ ਲੱਗ ਗਏ ਸੀ ਜੀ ਮੇਰੇ ਸਾਹਮਣੇ।
ਅੱਛਾ।
ਹਾਂਜੀ ਹਾਂ।
ਫਿਰ ਤੁਸੀਂ ਉਹਨੂੰ ਹਟਾਇਆ ਨਹੀਂ ਵੀ ਕੁੜੀਆਂ ਦੇ ਫੋਨ ਆਉਂਦੇ ਨੇ?
ਹਟਾਇਆ ਤੀ ਜੀ, ਵੀ ਤੇਰੇ ਲਵੇ ਤਿੰਨ ਕੁੜੀਆਂ ਦੇ ਫੋਨ ਆਉਂਦੇ ਨੇ, ਤੂੰ ਇਹ ਕੀ ਕਰਦਾ? ਮੈਨੂੰ ਕਹੇ, ਤੂੰ ਮੈਲਮ ਜੀ ਪਰਾਂ ਹੋ ਜਾ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਇਹ ਦੇਖੋ ਜੀ, ਰੀਅਲ ਬਾਜ਼ ਕਿਉਂਕਿ ਮੈਂ ਨਹੀਂ ਕੱਢ ਸਕਦਾ, ਜਿਵੇਂ ਕਹਾ ਮੈਥੋਂ ਨਹੀਂ ਨਿਕਲਦੀ, ਜੋ ਕਿ ਸੋਨੂੰ ਦੀਦੀ ਮਤਲਬ ਧਰਮ ਪਤਨੀ ਹੈ ਜਾਂ ਸਹੇਲੀ ਲਾ ਲਓ, ਫਰੈਂਡ ਲਾ ਲਓ, ਜੋ ਮਰਜ਼ੀ, ਆਪਾਂ I think ਨਹੀਂ ਕਰ ਸਕਦੇ ਕੋਈ ਵੀ ਟਿੱਪਣੀ। ਤੇ ਮੈਡਮ ਜੀ ਆਪਦੀ ਰੀਅਲ ਆਵਾਜ਼ ਚ ਹੀ ਕੱਢ ਕੇ ਦਿਖਾ ਰਹੇ ਨੇ। ਅੱਛਾ ਜੀ।
ਹਾਂਜੀ ਹਾਂਜੀ, ਤੂੰ ਮੇਰੇ ਕੋਲੋਂ ਭਲਾ ਹੋਦਾ, ਤੂੰ ਛਿੱਤਰ ਖਾਏਂਦੀ।
ਤੂੰ ਛਿੱਤਰ ਖਾਏਂਗੀ।
ਹਾਂ ਹਾਂਜੀ, ਐ ਬੋਲਦਾ ਤੀ ਜੀ।
ਇਹ ਤਾਂ ਬਹੁਤ ਹੀ ਨਿੰਦਿਆਯੋਗ ਗੱਲ ਹੈ।
ਹਾਂ,
ਤੇ ਹੁਣ ਤੁਸੀਂ ਪੰਜਾਬ ਗਵਰਨਮੈਂਟ ਜਾਂ ਇੰਡੀਆ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਜਾਂ ਬਾਹਰਲੇ ਦੇਸ਼ ਵਾਲਿਆਂ ਨੂੰ?
ਬਾਹਰਲੇ ਦੇਸ਼ ਵਾਲਿਆਂ ਨੂੰ ਵੀ ਇਹੀ ਬੇਨਤੀ ਕਰਨੀ ਜੀ ਵੀ ਜੇ ਇੱਧਰ ਇਹ ਵਗ ਗਿਆ ਉੱਧਰ ਹੀ ਰੱਖੋ ਜੀ, ਅਸੀਂ ਕੀ ਕਰਾਉਣਾ।
ਨਹੀਂ, ਮਤਲਬ ਤੁਸੀਂ ਸੋਨੂ ਜੀ ਨਾਲ ਨਹੀਂ ਰਹਿਣਾ ਚਾਹੁੰਦੇ ਹੁਣ?
ਨਾ ਜੀ ਨਾ, ਹੁਣ ਨਹੀਂ ਰਹਿਣਾ ਚਾਹੁੰਦੇ ਜੀ।
ਅੱਛਾ।
ਨਾ ਜੀ ਨਾ, ਹੁਣ ਉਹਨੂੰ ਆਪਣੀ ਲੋੜ ਹੀ ਨਹੀਂ ਜੀ, ਹੁਣ ਕਿੱਥੇ ਰੱਖੂਗਾ ਆਪਾਂ ਨੂੰ।
ਨਹੀਂ, ਜੇ ਤੁਸੀਂ ਬੇਨਤੀ ਕਰੋ ਸਰਕਾਰ ਨੂੰ, ਕੀ ਪਤਾ ਮੰਨ ਲਈ ਤੁਹਾਡੀ ਗੱਲ।
ਨਾ ਜੀ ਨਾ, ਸਰਕਾਰ ਨਹੀਂ ਮੰਨਦੀ ਹੈਗੀ।
ਅੱਛਾ।
ਮੈਨੂੰ ਤਾਂ ਸੋਨੂੰ ਦੀ ਵੀ ਲੋੜ ਜੀ।
ਅੱਛਾ
ਅਬ ਸੈੱਟ ਹੈ ਜੀ ਉਹ ਬਿਲਕੁਲ ਹੋਣਾ।
ਅੱਛਾ। ਅੱਛਾ।
ਉਹਨੂੰ ਪਤਾ ਨੀ ਲੱਗਦਾ ਵੀ ਕੀ ਕਹਿਣਾ ਕੀ ਨਾ ਕਹਿਣਾ।
ਨਹੀਂ, ਸੋਨੂ ਜੀ ਨੇ ਮੈਂ ਸੁਣਿਆ ਜੀ ਮਤਲਬ ਉਹ ਜਿਹੜਾ ਕਟਰੀਨਾ ਕੈਫ ਨਾਲ ਵਿਆਹ ਦੀ ਤਿਆਰੀ ਚੱਲ ਰਹੀ ਹੈ, ਫਿਰ ਤੁਸੀਂ ਤਾਂ ਜੀ ਰੁਲ ਗਏ।
ਹਾਂਜੀ, ਐ ਤਾਂ ਮੇਰਾ ਖੂਨ ਜਾ ਮੱਚਦਾ।
ਅੱਛਾ ਅੱਛਾ।
ਹਾਂਜੀ ਹਾਂ।
ਨਹੀਂ, ਫਿਰ ਅਸੀਂ ਮਤਲਬ ਸਰਕਾਰ ਨੂੰ ਕਹਿ ਕੇ ਤੁਹਾਡੀ ਗੱਲਬਾਤ ਕਰਾਉਂਦੇ ਆ ਜੀ।
ਹਾਂਜੀ ਹਾਂ, ਕਰਾ ਦਿਓ ਜੀ, ਫਿਰ ਤਾਂ ਵਧੀਆ ਗੱਲ ਹੈ ਜੀ।
ਅੱਛਾ ਅੱਛਾ।
ਹਾਂਜੀ।
ਮੈਡਮ ਜੀ ਕਹਿਣਾ ਚਾਹੁੰਦੇ ਨੇ ਕਿ ਜੇ ਸਾਡੀ ਗੱਲਬਾਤ, ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ, ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੈਡਮ ਜੀ ਦੀ ਗੱਲ ਖਾਸ ਕਰਕੇ ਧਿਆਨ ਨਾਲ ਸੁਣੀ ਜਾਵੇ ਤੇ ਮੈਡਮ ਜੀ ਨੂੰ ਇਹਨਾਂ ਦਾ ਪਿਆਰ ਸੋਨੂੰ ਵਾਪਸ ਦਿਵਾਇਆ ਜਾਵੇ। ਧੰਨਵਾਦ।